ਦਾ ਸੰਗਰਾਮੀ ਹੰਸਰਾਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘਰੋਟਾ, ਜ਼ਿਲ੍ਹਾ ਪਠਾਨਕੋਟ ਵਿੱਚੋਂ ਜੋ ਪੀਐਮ ਸ਼੍ਰੀ ਦੇ ਤਹਿਤ ਐਕਸਪੋਜ਼ਰ ਵਿਜ਼ਿਟ ਦੀ ਗ੍ਰਾਂਟ ਆਈ ਹੈ, ਉਹਦੇ ਵਿੱਚ 10ਵੀਂ ਤੇ 12ਵੀਂ ਦੇ ਬੱਚੇ, ਜਿਹਦੇ ਵਿੱਚ ਕੁੱਲ 199, 99 ਬੱਚੇ ਜਾ ਰਹੇ ਨੇ, ਉਹਨਾਂ ਨਾਲ ਅਧਿਆਪਕ ਜਾ ਰਹੇ ਨੇ, ਬਾਘਾ ਬਾਰਡਰ ਅਤੇ ਰਾਮ ਤੀਰਥ ਅੰਮ੍ਰਿਤਸਰ ਵਿਖੇ ਐਕਸਪੋਜ਼ਰ ਟੂਰ ਦੇ ਲਈ ਜਾ ਰਹੇ ਨੇ। ਮੈਂ ਇਹਨਾਂ ਬੱਚਿਆਂ ਨੂੰ ਤੇ ਪੂਰੇ ਸਟਾਫ ਨੂੰ ਜਿਹੜਾ ਹੈ ਉਹ ਆਲ ਦੀ ਬੈਸਟ ਕਹਿਣਾ ਔਰ ਇਹ ਉਮੀਦ ਕਰਦਾ ਕਿ ਇਹ ਬੱਚੇ ਜਿਹੜੇ ਆ ਆਪਣੇ ਆਪ ਨੂੰ ਅਨੁਸ਼ਾਸਨ 'ਚ ਰਹਿ ਕੇ ਤੇ ਉੱਥੇ ਦਾ ਜਿਹੜਾ ਟੂਰ ਹੈ ਐਕਸਪੋਜ਼ਰ ਵਿਜ਼ਿਟ ਦਾ, ਉਹਨੂੰ ਇੰਜੋਏ ਕਰਨਗੇ ਔਰ ਉਹਦੇ ਵਿੱਚੋਂ ਨਵੀਆਂ ਚੀਜ਼ਾਂ ਜਿਹੜੀਆਂ ਨੇ, ਨਵੇਂ ਤਜਰਬੇ ਜਿਹੜੇ ਆ ਉਹ ਸਿੱਖ ਕੇ ਆਉਣਗੇ।
ਵੇਲੇ ਇਮਤਿਹਾਨਾਂ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਬੱਚਿਆਂ ਦੇ ਦਿਮਾਗ ਨੂੰ, ਬੱਚਿਆਂ ਦੇ ਮੈਂਟਲ ਫਰੈਸ਼ ਹੋਣ ਲਈ ਇਹ ਸਰਕਾਰ ਵੱਲੋਂ ਜਿਹੜਾ ਐਕਸਪੋਜ਼ਰ ਵਿਜ਼ਿਟ ਦਾ ਉਪਰਾਲਾ ਕੀਤਾ ਜਾ ਰਿਹਾ, ਸ਼ਲਾਘਾਯੋਗ ਹੈ। ਇਹਦੇ ਨਾਲ ਬੱਚੇ ਜਿਹੜੇ ਆ ਆਪਣੇ ਆਪ ਨੂੰ ਮੈਂਟਲੀ ਫਰੈਸ਼ ਵੀ ਕਰਨਗੇ ਔਰ ਇਤਿਹਾਸਕ ਜਿਹੜੇ ਸਾਡੇ ਹੈ ਚੀਜ਼ਾਂ, ਉਹਨੂੰ ਵੀ ਦੇਖਣਗੇ ਔਰ ਖਾਸ ਕਰਕੇ ਜਿੱਦਾਂ ਆਪਾਂ ਵਾਹਗਾ ਬਾਰਡਰ ਜਾ ਰਹੇ ਹਾਂ, ਬੱਚਿਆਂ ਨੂੰ ਇੱਕ ਦੇਸ਼ ਦੇ ਪ੍ਰਤੀ ਪ੍ਰੇਮ ਦੀ ਭਾਵਨਾ ਜਿਹੜੀ ਆ ਉਹ ਜਾਗਰਤ ਹੋਵੇਗੀ।
ਇਹ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ।
ਮੇਰਾ ਨਾਮ ਸੂਰਜ ਹੈ, ਮੈਂ 10ਵੀਂ ਕਲਾਸ। ਸਾਡਾ ਅੱਜ ਟੂਰ ਜਾ ਰਿਹਾ ਅੰਮ੍ਰਿਤਸਰ ਵਿਖੇ। ਪਹਿਲਾਂ ਬਾਘਾ ਬਾਰਡਰ ਜਾਵਾਂਗੇ, ਫਿਰ ਰਾਮ ਤੀਰਥ ਜਾਵਾਂਗੇ।
ਮੇਰਾ ਨਾਮ ਸ਼ਿਵਾ ਹੈ, ਮੈਂ 10ਵੀਂ ਕਲਾਸ ਦਾ ਉਹ ਵਿਦਿਆਰਥੀ ਹਾਂ। ਇਹ ਸਰਕਾਰ ਵੱਲੋਂ ਟੂਰ ਜਾ ਰਿਹਾ। ਇਹ ਵਧੀਆ ਪ੍ਰਬੰਧੀ ਹੈ, ਮਤਲਬ ਵੀ ਸਾਨੂੰ ਕਈ ਕੁਛ ਦੇਖਣ ਨੂੰ ਮਿਲੇਗਾ ਤੇ ਆਪਾਂ ਉੱਥੇ ਪੂਰਾ ਨਜ਼ਾਰਾ। ਇਹ ਮੇਰੇ ਯਾਰ ਦੋਸਤ ਸਾਰੇ ਜਾ ਰਹੇ ਆ। ਮੈਂ।